ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਲਟਰ ਬਾਰੇ ਗੱਲਬਾਤ ਕਰਾਂਗੇ। ਫਿਲਟਰ ਦੇ ਜਿਹੜੇ ਆਪਣੇ ਆਪਣੇ ਅੰਦਰਲੇ ਆਹ ਫਿਲਟਰ ਹੁੰਨੇ ਆ, ਮੈਮਰਨ ਵਗੈਰਾ ਹੁੰਦੀ ਆ, ਵੀ ਕਿੰਨੀ ਦੇਰ ਬਾਅਦ ਚੇਂਜ ਕਰਨੀ ਚਾਹੀਦੀ ਆ, ਕਿੰਨੇ ਹਜ਼ਾਰ ਲੀਟਰ ਦੇ ਇਹਦੀ ਸਰਵਿਸ ਕਰਨੀ ਜ਼ਰੂਰੀ ਆ ਸਾਰੀ। ਤੇ ਜਿਹੜਾ ਆਪਣਾ ਜੱਗ ਵਾਲਾ ਫਿਲਟਰ ਹੁੰਦਾ, ਸਪੰਜ ਵਾਲਾ ਆਪਾਂ ਕਹਿ ਦਿੰਦੇ ਆ ਨਾ, ਜੇ ਬਾਹਰਲੇ ਪਾਸੇ ਲੱਗੀ ਹੁੰਦੀ ਆ ਕੈਂਡਲ ਜੀ, ਉਹਦੇ ਵਿੱਚ ਜਿਹੜਾ ਹੁੰਦਾ ਵੀ ਕਿੰਨੀ ਦੇਰ ਬਾਅਦ ਚੇਂਜ ਕਰਨਾ ਚਾਹੀਦਾ। ਜੇ ਤੁਸੀਂ ਟਾਈਮ ਸਿਰ ਨਹੀਂ ਚੇਂਜ ਕਰਾਉਂਦੇ ਤਾਂ ਤੁਹਾਨੂੰ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ ਇਹਦਾ, ਆਪਾਂ ਸਾਰੀ ਗੱਲਬਾਤ ਕਰਾਂਗੇ ਇਹਦੇ ਵਿੱਚ। ਤਾਂ ਸਭ ਤੋਂ ਪਹਿਲਾਂ ਹੁੰਦਾ ਜਿਵੇਂ ਆਪਣਾ ਆਹ ਪੰਪ ਹੋ ਗਿਆ, ਜੇ ਤੁਸੀਂ ਆਹ ਫਿਲਟਰ ਚੇਂਜ ਨਹੀਂ ਕਰਵਾਉਂਦੇ ਅੰਦਰਲੇ ਤਾਂ ਇਹਦਾ ਜਿਹੜਾ ਪੰਪ ਹੈ, ਪੰਪ ਵੀ ਖਰਾਬ ਹੋ ਜਾਂਦਾ ਤੁਹਾਡਾ। ਹੁਣ ਆਹ ਦੇਖੋ, ਇਹਦਾ ਪੰਪ ਵੀ ਖਰਾਬ ਹੋ ਗਿਆ ਨਾਲ, ਠੀਕ ਹੈ। ਇਹਨੂੰ ਘੱਟੋ ਘੱਟ ਵੀ ਦੋ ਢਾਈ ਸਾਲ ਹੋ ਗਏ ਲੱਗੇ ਨੂੰ। ਉਹ ਇਹ ਕੀ ਕਰਦੇ, ਬਾਹਰਲਾ ਜੱਗ ਵਾਲਾ ਫਿਲਟਰ ਚੇਂਜ ਕਰ ਲੈਂਦੇ ਆ, ਜਾਂ ਇਕੱਲਾ ਜੱਗ ਵਾਲਾ ਫਿਲਟਰ ਨਹੀਂ ਚੇਂਜ ਕਰਨ ਵਾਲਾ ਹੁੰਦਾ ਉਹ ਤੁਹਾਡਾ, ਮੈਂ ਤੁਹਾਨੂੰ ਦੱਸਦਾ, ਉਹ ਤਿੰਨ ਮਹੀਨੇ ਬਾਅਦ ਚੇਂਜ ਕਰੋ ਘੱਟੋ ਘੱਟ ਉਹਨੂੰ, ਠੀਕ ਹੈ। ਜੇ ਤੁਹਾਡੇ ਸ਼ੋਰਾ ਮਤਲਬ ਘੱਟ ਆਉਂਦਾ ਤਾਂ ਤਿੰਨ ਚਾਰ ਚਾਰ ਪੰਜ ਮਹੀਨੇ ਬਾਅਦ ਵੀ ਤੁਸੀਂ ਕਰ ਸਕਦੇ ਹੋ ਉਹਨੂੰ। ਅੱਬਲ ਤਾਂ ਉਹਨੂੰ ਤਿੰਨ ਮਹੀਨੇ ਬਾਅਦ ਕਰ ਲਓ, ਕਿਉਂਕਿ ਸਸਤਾ ਹੀ ਹੁੰਦਾ ਉਹ, ਪੰਜਾਹ ਸੌ ਰੁਪਏ ਦੀ ਗੱਲ ਆ ਉਹਦੀ, ਠੀਕ ਆ। ਉਹਦੇ ਵਿੱਚ ਉਸ ਤੋਂ ਬਾਅਦ ਕੀ ਹੁੰਦਾ, ਆਪਣੇ ਅੰਦਰਲੇ ਫਿਲਟਰ ਹੋ ਗਏ, ਜਿਵੇਂ ਆਹ ਸੈਂਟੀਮੀਟਰ ਫਿਲਟਰ ਹੋ ਗਏ ਦੋਨੇ, ਠੀਕ ਹੈ। ਉਸ ਤੋਂ ਬਾਅਦ ਹੋ ਗਿਆ ਜਿਵੇਂ ਹਾਂ ਮੈਮਰਨ ਹੋ ਗਈ, ਕਾਰਬਨ ਫਿਲਟਰ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਤੁਹਾਨੂੰ, ਇੱਕ ਫਿਲਟਰ ਇੱਕ ਹੋਰ ਹੁੰਦਾ ਉੱਪਰਲੇ ਪਾਸੇ ਆ ਲੱਗਿਆ ਵਾ, ਇਹ ਮੈਮਰਨ ਤੋਂ ਬਾਅਦ ਲੱਗਿਆ ਹੁੰਦਾ, ਠੀਕ ਆ। ਇਹ ਚੀਜ਼ਾਂ ਤੁਹਾਨੂੰ ਇੱਕ ਸਾਲ ਬਾਅਦ ਇਹ ਫਿਲਟਰ ਦੀ ਸਰਵਿਸ ਹੋਣੀ, ਸਾਰੇ ਫਿਲਟਰ ਚੇਂਜ ਕਰਨੇ ਬਹੁਤ ਜ਼ਰੂਰੀ ਆ। ਇਹਦੇ ਵਿੱਚ ਕੀ ਹੁੰਦਾ ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਆਹ ਸੈਂਟੀਮੀਟਰ ਫਿਲਟਰ ਇਹਦਾ ਚੋਕ ਹੋ ਜਾਂਦਾ ਤਾਂ ਪੰਪ ਨੂੰ ਜਿਹੜਾ ਪਾਣੀ ਆ ਫਿਰ ਨਹੀਂ ਮਿਲਦਾ, ਜਿਵੇਂ ਸੁੱਕਾ ਚੱਲੀ ਜਾਂਦਾ, ਕਾਫੀ ਕਾਫੀ ਦੇਰ ਸੁੱਕਾ ਚੱਲੀ ਜਾਂਦਾ, ਸੁੱਕਾ ਚੱਲਣ ਦੇ ਨਾਲ ਫਿਰ ਇਹ ਖਰਾਬ ਹੋ ਜਾਂਦਾ, ਠੀਕ ਆ। ਤੇ ਇੱਕ ਹੋਰ ਹੁੰਦਾ ਵੀ ਇਹ ਫਿਲਟਰ ਜਿਵੇਂ ਚੋਕ ਹੋਣ ਲੱਗ ਜਾਂਦੇ ਆ, ਮੰਨ ਲਓ ਮੈਮਰ ਨਾ, ਹੁਣ ਮੈਮਰ ਦੀ ਤਹਿ ਬਣੀ ਹੁੰਦੀ ਆ ਬਰੀਕ ਬਰੀਕ, ਅੰਦਰ ਕਈ ਤਹਿਆਂ ਬਣੀਆਂ ਹੁੰਦੀਆਂ, ਇਹਦੇ ਵਿੱਚ ਨੂੰ ਐਨ ਜ਼ੋਰ ਲਾ ਕੇ ਪੰਪ ਦਾ ਜ਼ੋਰ ਲੱਗ ਕੇ ਪਾਣੀ ਦੂਏ ਪਾਸੋਂ ਨਿਕਲਦਾ, ਠੀਕ ਆ। ਤਾਂ ਜ਼ੋਰ ਲਾ ਕੇ ਪਾਣੀ ਨਿਕਲਣ ਨਾਲ ਕੀ ਹੁੰਦਾ, ਇਹ ਜਿਹੜੀ ਤਹਿਆਂ ਬਣੀਆਂ ਹੁੰਦੀਆਂ ਇਹਦੇ ਅੰਦਰ ਕੀ ਹੁੰਦਾ ਹੈ, ਆਪਣੀ ਜਿਹੜਾ ਆਪਣਾ ਪਾਣੀ ਹੁੰਦਾ ਹੈ, ਜਿਵੇਂ ਗੀਜ਼ਰ ਦੇ ਵਿੱਚ ਜੰਮ ਜਾਂਦਾ ਨਾ ਸ਼ੋਰਾ ਜਿਹਾ, ਇਹ ਪਾਣੀ ਵੀ ਇਹਦੇ ਅੰਦਰ ਅੰਦਰ ਜੰਮ ਜਾਂਦਾ। ਜੰਮਣ ਦੇ ਨਾਲ ਫਿਰ ਕੀ ਹੁੰਦਾ, ਪੰਪ ਦੇ ਉੱਪਰ ਲੋਡ ਪੈਣ ਲੱਗ ਜਾਂਦਾ, ਠੀਕ ਹੈ ਜੀ। ਇਹ ਹੋ ਗਿਆ। ਤਾਂ ਪੰਪ ਇਹ ਚੀਜ਼ਾਂ ਕਰਕੇ ਪੰਪ ਜਲਦੀ ਖਰਾਬ ਹੁੰਦਾ। ਪੰਪ ਮਹਿੰਗੀ ਚੀਜ਼ ਹੈ, ਤੁਸੀਂ ਇਹ ਟਾਈਮ ਸਿਰ ਬਦਲਾ ਲੈਂਦੇ ਤਾਂ ਤੁਹਾਡਾ ਪੰਪ ਲੰਬਾ ਟਾਈਮ ਚੱਲੀ ਜਾਂਦਾ, ਠੀਕ ਹੈ ਜੀ। ਤੇ ਇੱਕ ਆਪਣਾ ਕੀ ਹੁੰਦਾ, ਜਦ ਆਪਾਂ ਇਹਦਾ ਪਾਣੀ ਅੱਗੇ ਚੈੱਕ ਕਰਦੇ ਹਾਂ ਸਾਰੀ ਚੀਜ਼ਾਂ ਪਾ ਕੇ, ਤਾਂ ਇਹਦਾ ਜਿਹੜਾ ਟੀ ਡੀ ਐਸ ਹੈ ਉਹ ਸੌ ਤੋਂ ਥੱਲੇ ਨਹੀਂ ਹੋਣਾ ਚਾਹੀਦਾ। ਕਈ ਵਾਰ ਜੇ ਆਪਾਂ ਜ਼ਿਆਦਾ ਸੌ ਤੋਂ ਥੱਲੇ ਕਰ ਦਿੰਦੇ ਹਾਂ ਹਨਾ, ਤਾਂ ਡੇਢ ਸੌ ਦੋ ਸੌ ਦੇ ਨੇੜੇ ਤੇੜੇ ਇਹਦਾ ਹੋਣਾ ਚਾਹੀਦਾ, ਤਾਂ ਤੁਹਾਡਾ ਫਿਲਟਰ ਸਹੀ ਆ। ਸੌ ਡੇਢ ਸੌ ਤੇ ਤਾਂ ਤਕਰੀਬਨ ਹੋਣਾ ਹੀ ਚਾਹੀਦਾ, ਠੀਕ ਹੈ, ਤਾਂ ਇਹਦਾ ਪਾਣੀ ਆਪਣੇ ਵਾਸਤੇ ਬਿਲਕੁਲ ਸਹੀ ਹੁੰਦਾ। ਨਹੀਂ ਇਹ ਇਹਦਾ ਥੱਲੇ ਬਹੁਤਾ ਤੁਸੀਂ ਕਰਦੇ ਆ ਤਾਂ ਇਹ ਸਾਰੇ ਹੀ ਤੱਤ ਇਹਦੇ ਖਤਮ ਕਰ ਦਿੰਦਾ, ਠੀਕ ਹੈ। ਇਹ ਚੈੱਕ ਕਰਨੀ ਜਿਹੜੀ ਚੀਜ਼ ਬਹੁਤ ਜ਼ਰੂਰੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।